ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਆਲੂ ਬੜੀਆਂ ਦੀ ਬਹੁਤ ਹੀ ਟੇਸਟੀ ਤੇ ਬਹੁਤ ਜ਼ਿਆਦਾ ਹੈਲਦੀ ਸਬਜ਼ੀ, ਜਿਹੜੀ ਕਿ ਸਿਹਤ ਲਈ ਬਹੁਤ ਵਧੀਆ ਹੁੰਦੀ ਹੈ। ਇਹਦੇ ਵਿੱਚ ਭਰਪੂਰ ਫਾਈਬਰ ਤੇ ਐਂਟੀਆਕਸੀਡੈਂਟ ਹੁੰਦੇ ਨੇਗੇ, ਜਿਹੜੇ ਸਿਹਤ ਲਈ ਬਹੁਤ ਵਧੀਆ ਹੁੰਦੇ ਨੇ। Weight ਨੂੰ ਗੇਨ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ ਤੇ ਜਿਹੜੇ ਜਿੰਮ ਵਗੈਰਾ ਕਰਦੇ ਨੇ ਉਹਨਾਂ ਲਈ ਵੀ ਬਹੁਤ ਫਾਇਦੇਮੰਦ ਆ। ਬੱਚਿਆਂ ਨੂੰ ਵੀ ਬਣਾ ਕੇ ਦਿਓ ਤੇ ਇਹਦੇ ਨਾਲ ਹੱਡੀਆਂ ਵੀ ਮਜ਼ਬੂਤ ਹੁੰਦੀਆਂ। ਉਹਦੇ ਲਈ ਆਪਾਂ ਕੀ ਕੀ ਲਿਆ ਇਹ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਇਸ ਤਰ੍ਹਾਂ ਲੰਬੇ ਪਿਆਜ਼ ਦਾ ਕੱਟ ਲਿਆ। ਉਸ ਤੋਂ ਬਾਅਦ ਆਪਾਂ 3 ਟਮਾਟਰ ਲਏ ਆ, ਥੋੜ੍ਹੀਆਂ ਜਿਹੀਆਂ ਲਸਣ ਦੀਆਂ ਕਲੀਆਂ, ਇੱਕ ਲਾਲ ਮਿਰਚ ਤੇ ਅਦਰਕ ਦਾ ਟੁਕੜਾ ਲਿਆ ਹੈ। ਪਿਆਜ਼ ਨੂੰ ਆਪਾਂ ਅਲੱਗ ਤੇ ਟਮਾਟਰ ਨੂੰ ਜਿਹੜਾ ਅਲੱਗ ਪੀਸ ਲਵਾਂਗੇ। ਅਦਰਕ ਤੇ ਲਸਣ ਆ ਜਿਹੜਾ ਇੱਕੋ ਜਗ੍ਹਾ ਕਰ ਲਾਂਗੇ ਆਪਾਂ ਪਿਆਜ਼ ਦੇ ਨਾਲ। ਟਮਾਟਰ ਨੂੰ ਜਿਹੜਾ ਸਾਈਡ ਤੇ ਹਟਾ ਦਿੰਦੇ ਆ ਤੇ ਪਿਆਜ਼ ਆ ਜਿਹੜੇ ਉਹਨੂੰ ਪੀਸ ਲਵਾਂਗੇ। ਦੂਜੀ ਸਾਈਡ ਤੇ ਆਪਾਂ ਤਿਆਰੀ ਕਰ ਲੈਂਦੇ ਹਾਂ। ਥੋੜ੍ਹੀ ਜਿਹੀ ਬੜੀਆਂ ਲੈ ਲੈਂਦੇ ਹਾਂ। ਇੱਕ ਭਾਂਡੇ ਦੇ ਵਿੱਚ ਤੁਸੀਂ ਪਾਣੀ ਲੈ ਲੈਣਾ ਹੈ। ਤੁਸੀਂ ਗਰਮ ਪਾਣੀ ਦੇ ਵਿੱਚ ਭਿਓ ਕੇ ਰੱਖ ਸਕਦੇ ਹੋ ਜੇ ਥੋੜ੍ਹੀ ਜਿਹੀ ਜਲਦੀ ਆ। ਅੱਧਾ ਘੰਟਾ ਇਹਨਾਂ ਬੜੀਆਂ ਨੂੰ ਪਾਣੀ ਦੇ ਵਿੱਚ ਭਿਓ ਕੇ ਰੱਖ ਦੇਵਾਂਗੇ ਤੇ ਸਾਈਡ ਤੇ ਰੱਖ ਦੇਵਾਂਗੇ। ਉਸ ਤੋਂ ਬਾਅਦ ਇਹਨਾਂ ਦਾ ਟੇਸਟ ਵਧੀਆ ਕਰਨ ਲਈ ਤੇ ਇਹਦੇ ਵਿੱਚ ਇੱਕ ਨਿੰਬੂ ਨਿਚੋੜ ਦੇਵਾਂਗੇ ਆਪਾਂ। ਅੱਧਾ ਨਿੰਬੂ ਆ ਜਿਹੜਾ ਮੈਂ ਉਹ ਨਿਚੋੜ ਦਊਂਗੀ। ਇਹਦੇ ਨਾਲ ਟੇਸਟ ਬਹੁਤ ਵਧੀਆ ਹੁੰਦਾ ਹੈ ਤੇ ਬੜੀਆਂ ਬਹੁਤ ਜ਼ਿਆਦਾ ਵਧੀਆ ਬਣਦੀਆਂ ਨੇਗੀਆਂ। ਸਬਜ਼ੀ ਦੇ ਹਿਸਾਬ ਨਾਲ 4 ਤੋਂ 5 ਆਲੂ ਆ ਜਿਹੜੇ ਮੈਂ ਲਏ ਆ। ਤੁਸੀਂ ਉਬਲੇ ਹੋਏ ਆਲੂ ਪਾਉਣੇ ਆ ਉਹ ਵੀ ਪਾ ਸਕਦੇ ਹੋ, ਪਰ ਮੈਂ ਕੱਚੇ ਹੀ ਆਲੂ ਪਾਏ ਆ। ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚਾਰ ਭਾਗਾਂ ਦੇ ਵਿੱਚ ਜਾਂ ਫਿਰ ਇੱਦਾਂ ਮੋਟੇ-ਮੋਟੇ ਟੁਕੜੇ ਕਰ ਲਵਾਂਗੇ। ਜੇ ਜ਼ਿਆਦਾ ਵੱਡੇ ਆ ਤਾਂ ਵੱਧ ਕਰ ਲਓ। ਇਸ ਤਰ੍ਹਾਂ ਆਪਾਂ ਜਿਹੜਾ ਕੱਟ ਲਵਾਂਗੇ ਸਾਰੇ ਆਲੂ। ਬਹੁਤ ਜ਼ਿਆਦਾ ਬਰੀਕ ਪੀਸ ਨਹੀਂ ਕਰਾਂਗੇ ਆਪਾਂ, ਇਸ ਤਰ੍ਹਾਂ ਮੋਟੇ-ਮੋਟੇ ਪੀਸ ਹੀ ਕਰਾਂਗੇ। ਇਸ ਤਰ੍ਹਾਂ ਸਬਜ਼ੀ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ ਇਸ ਤਰ੍ਹਾਂ ਕੱਟੇ ਹੋਏ ਆਲੂ। ਆਲੂ ਆ ਜਿਹੜੇ ਆਪਾਂ ਸਾਈਡ ਤੇ ਰੱਖ ਦੇਵਾਂਗੇ ਤੇ ਬੜੀਆਂ ਵੀ ਦੇਖ ਲੈਂਦੇ ਹਾਂ ਆਪਾਂ। ਉਹਨਾਂ ਨੂੰ ਅੱਧਾ ਘੰਟਾ ਹੋ ਗਿਆ ਭਿਓਤੀਆਂ ਨੂੰ। ਉਸ ਤੋਂ ਬਾਅਦ ਬੜੀਆਂ ਜਿਹੜੀਆਂ ਇਸ ਤਰ੍ਹਾਂ ਤੁਸੀਂ ਹੱਥ ਦੇ ਵਿੱਚ ਰੱਖ ਕੇ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਨਿਚੋੜ ਦੇਣਾ ਹੈ। ਪਾਣੀ ਨਹੀਂ ਹੋਣਾ ਚਾਹੀਦਾ ਹੈਗਾ, ਚੰਗੀ ਤਰ੍ਹਾਂ ਪਾਣੀ ਬਿਲਕੁਲ ਇਹਨਾਂ ਦੇ ਵਿੱਚੋਂ ਕੱਢ ਦੇਣਾ ਹੈ ਤੁਸੀਂ। ਇਸ ਪ੍ਰੋਸੈਸ ਤੋਂ ਬਾਅਦ ਇਹਨਾਂ ਨੂੰ ਸਾਈਡ ਤੇ ਰੱਖ ਦੇਵਾਂਗੇ ਤੇ ਦੂਜੀ ਸਾਈਡ ਇੱਕ ਆਪਾਂ ਜਿਹੜਾ ਉਹ ਲਿਆ ਏ ਕੁੱਕਰ ਲਿਆ, ਮੈਂ ਕੁੱਕਰ ਦੇ ਵਿੱਚ ਬਣਾਉਂਗੀ। ਇੱਕ ਕੜਛੀ ਇਹਦੇ ਵਿੱਚ ਘਿਓ ਦੀ ਪਾਵਾਂਗੇ ਤੇ ਘਿਓ ਦੇ ਵਿੱਚ ਬਿਲਕੁਲ ਲੋ ਫਲੇਮ ਤੇ ਬੜੀਆਂ ਜਿਹੜੀਆਂ ਉਹਨਾਂ ਨੂੰ ਫਰਾਈ ਕਰ ਲੈਣਾ। ਹਲਕਾ ਹਲਕਾ ਫਰਾਈ ਕਰ ਲਵਾਂਗੇ। ਘਿਓ ਤੁਸੀਂ ਜਿਹੜਾ ਘੱਟ ਹੀ ਰੱਖਣਾ, ਨਹੀਂ ਤਾਂ ਬੜੀਆਂ ਜਿਹੜੀਆਂ ਪੀ ਜਾਣਗੀਆਂ ਘਿਓ ਸਾਰਾ, ਸਬਜ਼ੀ ਜ਼ਿਆਦਾ ਘਿਓ ਵਾਲੀ ਬਣ ਜੂਗੀ। ਇਹਨਾਂ ਨੂੰ ਬਸ ਹਲਕਾ ਜਿਹਾ ਹੀ ਆਪਾਂ ਪਕਾਉਣਾ ਹੈ, ਬਹੁਤ ਜ਼ਿਆਦਾ ਨਹੀਂ ਪਕਾਉਣਾ ਹੈਗਾ ਤੇ ਨਾ ਹੀ ਗੈਸ ਦੀ ਫਲੇਮ ਆ ਤੁਸੀਂ ਹਾਈ ਰੱਖਣੀ ਆ, ਬਿਲਕੁਲ ਲੋ ਹੀ ਫਲੇਮ ਰੱਖਣੀ ਆ। ਇਸ ਤਰ੍ਹਾਂ ਸਬਜ਼ੀ ਜ਼ਰੂਰ ਇੱਕ ਵਾਰੀ ਬਣਾ ਕੇ ਦੇਖਿਓ, ਇਹਦਾ ਸਵਾਦ ਹੀ ਅਲੱਗ ਹੁੰਦਾ ਹੈ। ਇਸ ਤਰ੍ਹਾਂ ਜਦੋਂ ਤੁਸੀਂ ਘਿਓ ਦੇ ਵਿੱਚ ਬੜੀਆਂ ਤੇ ਆਲੂ ਆ ਜਿਹੜੇ ਭੁੰਨ ਲੈਂਦੇ ਹੋ। ਬੜੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਬਣ ਕੇ ਦਾ ਮਤਲਬ ਇਹ ਨਹੀਂ ਕਿ ਪੱਕ ਗਈਆਂ, ਆਪਾਂ ਥੋੜ੍ਹੀ ਥੋੜ੍ਹੀਆਂ ਘਿਓ ਦੇ ਵਿੱਚ ਜਿਹੜੇ ਫਰਾਈ ਕਰੀਆਂ ਨੇ। ਤੇ ਹੁਣ ਆਲੂ ਵੀ ਆ ਸੇਮ ਇਸੇ ਤਰ੍ਹਾਂ ਹੀ ਆਪਾਂ ਫਰਾਈ ਕਰ ਲਵਾਂਗੇ। ਅੱਧੀ ਕੁ ਕੜਛੀ ਘਿਓ ਦੀ ਆ ਜਿਹੜੀ ਇਹਦੇ ਵਿੱਚ ਪਾ ਲਵਾਂਗੇ ਤੇ ਆਲੂ ਵੀ ਆ ਬਿਲਕੁਲ ਲੋ ਫਲੇਮ ਤੇ ਹੀ ਤੁਸੀਂ ਭੁੰਨਣੇ ਨੇ, ਹਾਈ ਫਲੇਮ ਨਹੀਂ ਕਰਨੀ ਹੈਗੀ, ਨਹੀਂ ਤਾਂ ਜਿਹੜੇ ਆਲੂ ਆ ਉਹ ਤੁਹਾਡੇ ਸੜ ਜਾਣਗੇ।
ਆਲੂ ਵੀ ਆਪਾਂ ਲੋ ਫਲੇਮ ਤੇ ਹਲਕੇ ਹਲਕੇ ਭੁੰਨ ਲਏ ਆ ਤੇ ਦੂਜੀ ਸਾਈਡ ਤੇ ਹੁਣ ਤੜਕਾ ਲਗਾ ਲੈਂਦੇ ਆ। ਮਸਾਲੇ ਮੈਂ ਜਿਹੜੇ ਪਿਆਜ਼ ਵਗੈਰਾ ਸੀਗਾ ਸਾਰਾ ਕੁਝ ਪੀਸ ਲਿਆ ਸੀਗਾ। ਘਿਓ ਪਾ ਲਵਾਂਗੇ ਇੱਕ ਕੜਛੀ ਤੇ ਇੱਕ ਚਮਚ ਆਪਾਂ ਪਾਵਾਂਗੇ ਜੀਰਾ, ਤੇਜ਼ ਪੱਤਾ ਪਾਇਆ ਹੈ। ਮਸਾਲੇ ਬਹੁਤ ਘੱਟ ਪਾਏ ਨੇ, ਬਹੁਤ ਜ਼ਿਆਦਾ ਘੱਟ ਮਸਾਲੇ ਪਾਏ ਆ। ਤੇ ਹੁਣ ਇਹ ਜਦੋਂ ਭੁੰਨੇਗੇ ਉਸ ਟਾਈਮ ਤੇ ਆਪਾਂ ਦਰਦਰੇ ਪੀਸੇ ਹੋਏ ਜਿਹੜੇ ਪਿਆਜ਼ ਆ ਗ੍ਰਾਈਂਡਰ ਦੇ ਵਿੱਚ ਪੀਸ ਲਏ ਸੀਗੇ ਮੈਂ, ਉਹ ਪਾ ਦੇਵਾਂਗੇ ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਪਕਾਵਾਂਗੇ ਆਪਾਂ। ਗੋਲਡਨ ਬਰਾਊਨ ਹੋਣ ਤੱਕ ਜਿਹੜੇ ਪਿਆਜ਼ ਮੈਂ ਪਕਾ ਲਏ ਆ, ਬਹੁਤ ਜ਼ਿਆਦਾ ਵੀ ਨਹੀਂ ਪਕਾਏ ਹੈਗੇ ਤੇ ਘੱਟ ਵੀ ਨਹੀਂ ਪਕਾਏ ਹੈਗੇ। ਮਿਰਚ ਵੀ ਜਿਹੜੀ ਸੀਗੀ ਉਹ ਵਿੱਚ ਹੀ ਸੀਗੀ। ਉਸ ਤੋਂ ਬਾਅਦ ਇਸ ਤਰ੍ਹਾਂ ਜਦੋਂ ਹੋ ਗਏ, ਸਵਾਦ ਅਨੁਸਾਰ ਹੀ ਆਪਾਂ ਨੂਣ ਮਿਰਚਾ ਜਿਹੜਾ ਸਾਰਾ ਕੁਛ ਇਹਦੇ ਵਿੱਚ ਪਾ ਲਵਾਂਗੇ। ਸਵਾਦ ਅਨੁਸਾਰ ਨੂਣ ਪਾਵਾਂਗੇ, ਇੱਕ ਚਮਚ ਭਰ ਕੇ ਹਲਦੀ ਦਾ ਪਾਵਾਂਗੇ ਤੇ ਸਵਾਦ ਅਨੁਸਾਰ ਹੀ ਮਿਰਚ ਪਾਵਾਂਗੇ। ਕਈ ਘੱਟ ਖਾਂਦੇ ਨੇ, ਕਈ ਵੱਧ ਖਾਂਦੇ ਨੇ, ਇਸ ਲਈ ਸਵਾਦ ਅਨੁਸਾਰ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਚਮਚ ਭਰ ਕੇ ਧਨੀਆ ਪਾਊਡਰ ਪਾਵਾਂਗੇ। ਧਨੀਆ ਪਾਊਡਰ ਜ਼ਰੂਰ ਐਡ ਕਰਿਓ, ਉਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ, ਫਲੇਵਰ ਵਧੀਆ ਆਊਗਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਚਮਚ ਭਰ ਕੇ ਦੇਗੀ ਮਿਰਚ ਦਾ ਪਾਵਾਂਗੇ, ਉਹਦੇ ਨਾਲ ਵੀ ਸਵਾਦ ਤੇ ਕਲਰ ਆ ਜਿਹੜਾ ਸਬਜ਼ੀ ਦਾ ਤੁਹਾਡਾ ਵਧੀਆ ਨਿਖਰ ਕੇ ਆਊਗਾ। ਹੁਣ ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਥੋੜ੍ਹਾ ਜਿਹਾ ਇਹਨੂੰ ਬਿਲਕੁਲ ਥੋੜ੍ਹੀ ਦੇਰ ਪਕਾਉਣਾ, ਬਹੁਤ ਜ਼ਿਆਦਾ ਦੇਰ ਨਹੀਂ ਪਕਾਉਣਾ ਹੈਗਾ ਤੁਸੀਂ। ਕਈ ਪਤੀਲੇ ਦੇ ਵਿੱਚ ਅਸੀਂ ਸਬਜ਼ੀ ਬਣਾਉਂਦੇ ਹਾਂ, ਪਰ ਕਈਆਂ ਨੂੰ ਜਦੋਂ ਜਲਦੀ ਹੁੰਦੀ ਹੈ ਜਾਂ ਫਿਰ ਜਿਨ੍ਹਾਂ ਨੇ ਕੰਮ ਵਗੈਰਾ ਤੇ ਜਾਣਾ ਹੈ, ਉਹਨਾਂ ਲਈ ਬਹੁਤ ਜ਼ਿਆਦਾ ਸੌਖਾ ਤਰੀਕਾ ਹੈ ਤੇ ਸਬਜ਼ੀ ਵੀ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਟਮਾਟਰ ਦੀ ਪਿਊਰੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਟਮਾਟਰ ਜਿਹੜੇ ਪੀਸ ਲਏ ਸੀਗੇ, ਤਿੰਨੋਂ ਟਮਾਟਰ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਬਿਲਕੁਲ ਲੋ ਫਲੇਮ ਤੇ 4-5 ਮਿੰਟ ਆ ਜਿਹੜੇ ਇਹਨੂੰ ਪੱਕਦੇ ਰਹਿਣ ਦਾਂਗੇ। ਜਦੋਂ ਕਿ ਘੀ ਵੱਖ ਨਹੀਂ ਹੋ ਜਾਂਦਾ ਹੈਗਾ ਮਸਾਲੇ ਤੋਂ, ਉਸ ਟਾਈਮ ਤੱਕ ਤੁਸੀਂ ਇਹਨੂੰ ਪਕਾਉਣਾ ਹੈ। ਫੇਰ ਹੀ ਸਬਜ਼ੀ ਦਾ ਫਲੇਵਰ ਆ ਜਿਹੜਾ ਤੁਹਾਨੂੰ ਵਧੀਆ ਆਊਗਾ, ਨਹੀਂ ਤਾਂ ਫਲੇਵਰ ਨਹੀਂ ਵਧੀਆ ਆਉਣਾ ਹੈਗਾ। ਇਸ ਤਰ੍ਹਾਂ ਘੀ ਆਪਣਾ ਸਬਜ਼ੀ ਤੋਂ ਵੱਖ ਹੋ ਗਿਆ, ਇਸ ਤਰ੍ਹਾਂ ਇਹ ਮਸਾਲਾ ਆਪਣਾ ਬਣ ਕੇ ਤਿਆਰ ਹੋ ਗਿਆ। ਹਜੇ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਵਾਂਗੇ। ਜਿਹੜੇ ਆਪਾਂ ਆਲੂ ਤੇ ਬੜੀਆਂ ਸੀਗੀਆਂ ਰੱਖੀਆਂ ਸੀਗੀਆਂ ਆਪਾਂ ਫਰਾਈ ਕਰਕੇ, ਉਹਨਾਂ ਨੂੰ ਪਾ ਦੇਵਾਂਗੇ ਤੇ ਮਸਾਲੇ ਦੇ ਨਾਲ ਇਹਨਾਂ ਨੂੰ ਬਿਲਕੁਲ ਥੋੜ੍ਹੀ ਦੇਰ ਬਿਲਕੁਲ ਲੋ ਫਲੇਮ ਤੇ ਤੁਸੀਂ ਇਹਨਾਂ ਨੂੰ ਪਕਾਉਣਾ ਹੈ। ਸਬਜ਼ੀ ਦੇਖਿਓ ਬਹੁਤ ਹੀ ਬਾ ਕਮਾਲ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ। ਇਸ ਤਰ੍ਹਾਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਤੁਸੀਂ ਚਾਹੋ ਰਸ ਮਿਸੀ ਜੀ ਰੱਖ ਸਕਦੇ ਹੋ ਬਿਲਕੁਲ ਘੱਟ ਪਾਣੀ ਦੇ ਵਿੱਚ ਪਾ ਕੇ, ਤੇ ਇਹਨੂੰ ਖੁੱਲ੍ਹੀ ਵੀ ਹੈ ਜਿਹੜੀ ਇਸ ਟਾਈਮ ਤੇ ਪਕਾ ਸਕਦੇ ਹੋ ਤੁਸੀਂ ਬਿਲਕੁਲ ਘੱਟ ਪਾਣੀ ਪਾ ਕੇ। ਪਰ ਆਪਾਂ ਗ੍ਰੇਵੀ ਵਾਲੀ, ਤਰੀ ਵਾਲੀ ਸਬਜ਼ੀ ਬਣਾਉਣੀ ਆ ਤੇ ਲੋੜ ਅਨੁਸਾਰ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਆਪਾਂ ਕੁੱਕਰ ਦਾ ਢੱਕਣ ਆ ਜਿਹੜਾ ਲਗਾ ਦੇਵਾਂਗੇ। ਇੱਕ ਵਾਰੀ ਇਹਨੂੰ ਉਬਾਲੀ ਆਉਣ ਤੋਂ ਬਾਅਦ ਹੀ ਆਪਾਂ ਕੁੱਕਰ ਦਾ ਢੱਕਣ ਜਿਹੜਾ ਲਾਵਾਂਗੇ। ਵੈਸੇ ਤਾਂ ਕੁੱਕਰ ਦੀ ਸੀਟੀ ਦਾ ਆਪਣਾ ਆਪਣਾ ਹਿਸਾਬ ਹੁੰਦਾ ਹੈ, ਪਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਤਿੰਨ ਸੀਟੀਆਂ ਮੈਂ ਫੁੱਲ ਫਲੇਮ ਤੇ ਤੇ ਤਿੰਨ ਸੀਟੀਆਂ ਬਿਲਕੁਲ ਲੋ ਫਲੇਮ ਤੇ ਲਵਾਈਆਂ ਨੇ। ਐਨੇ 'ਚ ਸਬਜ਼ੀ ਆ ਜਿਹੜੀ ਆਪਣੀ ਬਣ ਕੇ ਤਿਆਰ ਹੋ ਜੂਗੀ।
ਇੱਕ ਦੋ ਸੀਟੀ ਜਿਹੜੀ ਇੱਧਰ ਉੱਧਰ ਹੋ ਸਕਦੀ ਹੈ, ਕਈਆਂ ਦੇ ਕੁੱਕਰ ਦੀ ਕੋਈ ਹਿਸਾਬ ਹੁੰਦਾ ਹੈ, ਕਈਆਂ ਦੇ ਕੁੱਕਰ ਦਾ ਕੋਈ ਹਿਸਾਬ ਹੁੰਦਾ ਹੈ। ਕਈਆਂ ਦੇ ਕੁੱਕਰ 'ਚ ਇੱਕ ਸੀਟੀ 'ਚ ਚੀਜ਼ ਬਣ ਜਾਂਦੀ ਹੈ, ਕਈਆਂ ਦੇ ਦੋ ਤਿੰਨ ਲੱਗਦੀਆਂ ਨੇਗੀਆਂ। ਤੇ ਸੀਟੀਆਂ ਆਪਾਂ ਲਵਾ ਲਈਆਂ ਆ। ਕੁੱਕਰ ਆ ਜਿਹੜਾ ਭਾਫ ਨਿਕਲਣ ਤੱਕ ਆਪਾਂ ਖੋਲ ਲਵਾਂਗੇ। ਕੁੱਕਰ ਆ ਜਿਹੜਾ ਆਪਾਂ ਖੋਲ ਲਿਆ ਆ। ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਹਜੇ ਤੁਹਾਨੂੰ ਥੋੜੀ ਜਿਹੀ ਪਤਲੀ ਲੱਗ ਰਹੀ ਹੋਊਗੀ, ਪਰ ਆਪਾਂ ਇਹਦੇ ਵਿੱਚ ਨਾ ਆਲੂ ਨੇ ਜਿਹੜੇ ਇਹਨਾਂ ਨੂੰ ਥੋੜਾ ਜਿਹਾ ਮਸਲ ਲਵਾਂਗੇ, ਫਿਰ ਸਬਜ਼ੀ ਬਹੁਤ ਜ਼ਿਆਦਾ ਗਾੜੀ ਹੋ ਜਾਊਗੀ। ਕਈਆਂ ਨੂੰ ਪਤਲੀ ਸਬਜ਼ੀ ਪਸੰਦ ਹੁੰਦੀ ਆ। ਇਸ ਤਰ੍ਹਾਂ ਆਲੂ ਆ ਤੁਸੀਂ ਮੈਸ਼ ਕਰ ਦੇਣੇ ਆ। ਜਦੋਂ ਇਹ ਥੋੜੇ ਟਾਈਮ ਬਾਅਦ ਬਿਲਕੁਲ ਗਾੜੀ ਬਣ ਕੇ ਤਿਆਰ ਹੋ ਜਾਊਗੀ। ਇਸ ਤਰ੍ਹਾਂ ਆਲੂ ਮੈਸ਼ ਕਰਨ ਨਾਲ ਇਹਦੇ ਵਿੱਚ ਇੱਕ ਤਾਂ ਟੇਸਟ ਬਹੁਤ ਵਧੀਆ ਹੋ ਜਾਂਦਾ ਹੈ, ਦੂਜਾ ਤੇ ਗ੍ਰੇਵੀ ਬਹੁਤ ਗਾੜੀ ਹੋ ਜਾਂਦੀ ਹੈ। ਤੁਸੀਂ ਚਾਹੋ ਆਲੂ ਆ ਜਿਹੜਾ ਇੱਕ ਆਲੂ ਕੱਦੂਕਸ ਕਰਕੇ ਵੀ ਇਹਦੇ ਵਿੱਚ ਪਾ ਸਕਦੇ ਹੋ, ਪਰ ਬਾਅਦ ਦੇ ਵਿੱਚ ਵੀ ਤੁਸੀਂ ਜਿਹੜਾ ਆਲੂ ਮੈਸ਼ ਕਰ ਸਕਦੇ ਹੋ। ਹੁਣ ਇਹਦੇ ਵਿੱਚ ਲੋੜ ਅਨੁਸਾਰ ਆਪਾਂ ਅੱਧਾ ਕੁ ਚਮਚ ਮੈਂ ਜਿਹੜਾ ਮੀਟ ਮਸਾਲਾ ਪਾਉਂਗੀ। ਤੁਸੀਂ ਗਰਮ ਮਸਾਲਾ ਪਾਉਣਾ ਹੈ ਉਹ ਵੀ ਪਾ ਸਕਦੇ ਹੋ, ਮੈਨੂੰ ਘੱਟ ਸੂਟ ਕਰਦਾ ਇਸ ਲਈ ਮੈਂ ਗਰਮ ਮਸਾਲਾ ਨਹੀਂ ਪਾਇਆ ਹੈਗਾ। ਤੇ ਲਾਸਟ ਦੇ ਵਿੱਚ ਆਪਾਂ ਧਨੀਆ ਪਾ ਦੇਵਾਂਗੇ। ਟੇਸਟੀ ਆਪਣੀ ਜਿਹੜੀ ਆਲੂ ਬੜੀਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ, ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।